ਝਾੜੂ ਵਾਲੇ ਆ ਗਏ, ਇਹਨਾਂ ਤੇ ਬਿਲਕੁਲ ਮਲੀਆ ਮੇਟ ਕਰਤਾ। ਨਸ਼ੇ ਦਾ ਇੰਨਾ ਪ੍ਰਕੋਪ ਪੰਜਾਬ 'ਚ, ਐਨਐਸਏ ਲਾ ਕੇ ਭਾਈ ਅੰਮ੍ਰਿਤਪਾਲ ਸਿੰਘ ਤੇ ਹੋਰ ਸਿੰਘਾਂ ਨੂੰ ਸਾਡਿਆਂ ਨੂੰ ਨਜਾਇਜ਼ ਬੰਦ ਕੀਤਾ, ਜਿਨ੍ਹਾਂ ਦਾ ਕੋਈ ਕਸੂਰ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਪੰਜਾਬ ਦੇ ਪੰਥ ਹਿਤੈਸ਼ੀ ਪੰਜਾਬੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਆਪਣੀ ਜਿਹੜੀ ਪੰਜਾਬ ਦੀ ਧਰਤੀ ਹੈ, ਇਹ ਸੂਰਵੀਰ ਯੋਧਿਆਂ ਦੀ, ਅਣਖ ਭਰਿਆ ਯੋਧਿਆਂ ਦੀ ਤੇ ਗੁਰੂ ਪੀਰਾਂ ਦੀ ਧਰਤੀ ਹੈ। ਆਪਾਂ ਸਾਰਿਆਂ ਨੂੰ ਪਤਾ ਕਿ ਤਰਨਤਾਰਨ ਸਾਹਿਬ ਇਹ ਗਿਆਰਾਂ ਤਰੀਕ ਨੂੰ ਵੋਟਾਂ ਪੈਣੀਆਂ, ਪਰ ਮੈਂ ਆਪ ਜੀ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੇ ਆਪਾਂ ਮਗਰ ਤੁਰੇ ਫਿਰਦੇ ਆ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਈ ਅਕਾਲੀਆਂ ਨੇ, ਦੋ ਨੰਬਰ ਤੇ ਕਾਂਗਰਸ ਆ, ਇਹਨਾਂ ਨੇ ਸ੍ਰੀ ਦਰਬਾਰ ਸਾਹਿਬ ਤੇ ਅਟੈਕ ਕਰਾਇਆ, ਤੀਜੇ ਨੰਬਰ ਤੇ ਆ ਝਾੜੂ ਵਾਲੇ ਆ ਗਏ, ਇਹਨਾਂ ਤੇ ਬਿਲਕੁਲ ਮਲੀਆ ਮੇਟ ਕਰਤਾ। ਨਸ਼ੇ ਦਾ ਇੰਨਾ ਪ੍ਰਕੋਪ ਪੰਜਾਬ 'ਚ, ਐਨਐਸਏ ਲਾ ਕੇ ਭਾਈ ਅੰਮ੍ਰਿਤਪਾਲ ਸਿੰਘ ਤੇ ਹੋਰ ਸਿੰਘਾਂ ਨੂੰ ਸਾਡਿਆਂ ਨੂੰ ਨਜਾਇਜ਼ ਬੰਦ ਕੀਤਾ, ਜਿਨ੍ਹਾਂ ਦਾ ਕੋਈ ਕਸੂਰ ਨਹੀਂ। ਸੋ ਮੈਂ ਆਪ ਜੀ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਨੀ ਚਾਹੁੰਦਾ ਕਿ ਆਪਾਂ ਜੇ ਭਾਈ ਮਨਦੀਪ ਸਿੰਘ ਭਰਾਤਾ, ਭਾਈ ਸੰਦੀਪ ਸਿੰਘ ਸਨੀ, ਜਿਨ੍ਹਾਂ ਨੇ ਗੰਦ ਸਾਫ਼ ਕੀਤਾ ਜਿਹੜਾ ਕਿ ਪੰਜਾਬ ਦੇ ਵਿੱਚ ਸੂਰੀ ਤੇ ਸੂਬਾ ਸਰਹੰਦ ਜਿਹੜਾ ਆਪਣੇ ਆਪ ਨੂੰ ਕਹਿੰਦਾ ਸੀ, ਤੇ ਉਹ ਤਰਨਤਾਰਨ ਨਾਲ ਜ਼ਿਆਦਾ ਸੰਬੰਧਿਤ ਸੀ, ਤੇ ਹੱਥ ਬੰਨ੍ਹ ਕੇ ਬੇਨਤੀ ਆ ਕਿ ਆ ਜਿਹੜਾ ਚੋਣ ਨਿਸ਼ਾਨ ਦੀ ਕੀ ਬਣੀ ਆ, ਇਹਦੇ ਚੌਦਾਂ ਨੰਬਰ ਆਪਣਾ ਭਾਈ ਮਨਦੀਪ ਸਿੰਘ ਖਾਲਸਾ ਬਾਲਟੀ ਨਿਸ਼ਾਨ ਆ, ਤੇ ਐਦਾਂ ਆਪਾਂ ਜ਼ੋਰ ਨਾਲ ਨੱਪਣਾ ਇਹਨੂੰ। ਤੇ ਕਿਰਪਾ ਕਰਕੇ ਜਾਗਦੀ ਜ਼ਮੀਰ ਵਾਲਿਓ, ਮੇਰੀ ਹੱਥ ਬੰਨ੍ਹ ਕੇ ਬੇਨਤੀ ਸੁਣਿਓ। ਆਪਾਂ ਗੁਰੂਆਂ ਦੇ ਸਿੱਖ ਆ, ਮਹਾਰਾਜ ਦੇ। ਆਪਾਂ ਉਹਨਾਂ ਨੇ ਜਿਹੜਾ ਬੇਅਦਬੀ ਕਰਾਈ, ਦਰਬਾਰ ਸਾਹਿਬ ਤੇ ਅਟੈਕ ਕਰਾਇਆ, ਜਿਨ੍ਹਾਂ ਨੇ ਸਾਡੇ ਸਿੰਘ ਸ਼ਹੀਦ ਕਰਾਏ ਅਕਾਲੀਆਂ ਸਰਕਾਰ ਨੇ ਗਲਤ ਡੀਜੀਪੀ ਲਾ ਕੇ ਤੇ ਸਾਡੇ ਤੇ ਇੰਨਾ ਤਸ਼ੱਦਦ ਕੀਤਾ। ਅੱਜ ਮੌਕਾ ਸਾਡੇ ਕੋਲ ਇੱਕ, ਵੋਟ ਪਾ ਕੇ ਆਪਣਾ ਹੱਕ ਲੈ ਲਈਏ, ਆਪਣਾ ਵਧੀਆ ਪੰਜਾਬ ਨੂੰ ਬਣਾ ਲਈਏ। ਇਹ ਮੇਰੀ ਬੇਨਤੀ ਜ਼ਰੂਰ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।